ਜਿਵੇਂ ਖੇਤੀ ਨੂੰ ਦਿੱਕਤ ਆਈ ਹੋਈ ਹੈ, ਇਹਨਾਂ ਨੇ ਬਾਜ਼ਾਰ ਤੇ ਵੀ ਓਡਾ ਵੱਡੀ ਤੇ ਸੜਕ ਤੇ ਬੈਠਾ ਬਾਈ, ਆਪਾਂ ਸਟੇਜ ਚਲਾਉਣ ਲੱਗੇ ਆਂਗੇ ਸਾਰੇ।
ਮਾਤਾ ਕੀ
ਕੀਤੀਆਂ ਜਾ ਰਹੀਆਂ ਨੇ। ਅਸੀਂ ਮਾਹੌਲ ਖਰਾਬ ਨਹੀਂ ਕਰਨਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੂੰਗਾ ਕਿ ਜਿਹੜਾ ਪ੍ਰੇਮ ਆ ਨਾ,
ਵੀ ਮੋਦੀ ਜੀ ਨੇ ਸਭ ਤੋਂ ਵੱਧ ਅਗਰ ਕਿਸੇ ਵੀ ਪ੍ਰਧਾਨ ਮੰਤਰੀ ਨੇ ਕੰਮ ਕੀਤਾ ਕਿਸਾਨਾਂ ਲਈ ਤਾਂ ਉਹ ਮੋਦੀ ਜੀ ਨੇ ਕੀਤਾ। ਤੁਸੀਂ ਦੇਖੋ ਜਿੰਸਾਂ ਦੇ ਰੇਟ ਨੂੰ 10 ਸਾਲਾਂ ਦੇ ਵਿੱਚ ਉਹਨਾਂ ਨੇ ਬਹੁਤ ਅੱਪਰ ਰੇਟ ਦਿੱਤੇ ਅਤੇ ਪਿੱਛੇ ਜੇ ਉਹਨਾਂ ਨੇ ਤਿੰਨ ਮੰਤਰੀ ਇੱਥੇ ਆਏ ਕੇਂਦਰ ਦੇ, ਉਹਨਾਂ ਨੇ ਕਿਹਾ ਕਿ ਅਸੀਂ ਜੋ ਪੰਜਾਬ ਦੇ ਵਿੱਚ ਫਸਲਾਂ ਹੁੰਦੀਆਂ ਨੇ, ਜਿਵੇਂ ਗੰਨਾ ਹੁੰਦਾ, ਕਪਾਸ ਹੁੰਦੀ ਹੈ, ਜੀਰੀ, ਕਣਕ ਦੇ ਤਾਂ ਪਹਿਲੀ ਐਮਐਸਪੀ ਹੈ, ਮੱਕੀ ਹੈ, ਦਾਲਾਂ ਨੇ, ਉਹਨਾਂ ਤੇ ਉਹ ਐਮਐਸਪੀ ਦੇਣ ਦੇ ਲਈ ਤਿਆਰ ਸੀ। ਪਰ ਕੁਝ ਰਾਜਨੀਤਿਕ ਤਾਕਤਾਂ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਨੂੰ ਬਰਗਲਾ ਕੇ ਉਹਨਾਂ ਨੂੰ ਕਿਤੇ ਵੀ ਮਤਲਬ ਟਾਕ ਹੋਣ ਨਹੀਂ ਦਿੰਦੀਆਂ, ਉਹ ਵਾਰਤਾ ਨੂੰ ਸਫਲ ਨਹੀਂ ਹੋਣ ਦਿੰਦੀਆਂ। ਉਹਦੇ ਕਰਕੇ ਜਿਹੜਾ ਇਹ ਗੈਪ ਕਿਸਾਨਾਂ ਤੇ ਭਾਜਪਾ ਦੇ ਵਿੱਚ ਪਿਆ।
ਤੇ ਜਿਹੜਾ ਅੱਜ ਵਿਰੋਧ ਹੋਇਆ ਜੀ?
ਵਿਰੋਧ ਕਰਨਾ ਦੇਖੋ ਜੀ, ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ, ਜਮਹੂਰੀਅਤ ਦਾ ਹੱਕ ਹੈ, ਪਰ ਫਿਰ ਵੀ ਅਸੀਂ ਕਹਾਂਗੇ, ਅਸੀਂ ਸਾਡੇ ਕਿਸਾਨ ਭਰਾ ਨੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਉਹ ਇੱਕ ਵਾਰੀ ਭਾਜਪਾ ਦੇ ਨਾਲ ਜੁੜਨ, ਜੋ ਵੀ ਉਹਨਾਂ ਦੇ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁਲਾਉਣ ਤੇ ਬੀਜੇਪੀ ਨੂੰ ਵੋਟ ਦੇਣ ਅਤੇ ਪੰਜਾਬ ਨੂੰ ਵੀ ਜਿਵੇਂ ਹੋਰ ਦੇਸ਼ ਦੇ ਵਿੱਚ ਡਬਲ ਇੰਜਨ ਦੀ ਸਰਕਾਰਾਂ ਨੇ, ਤਾਂ ਜੋ ਪੰਜਾਬ ਦੇ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣੇ।